ਸਤਿ ਸ਼੍ਰੀ ਅਕਾਲ ਜੀ। ਆਹ ਆਪਾਂ ਨਾ 3 ਸਾਲ ਪਹਿਲਾਂ ਕੰਮ ਕੀਤਾ ਸੀਗਾ। ਲੋਹੇ ਦੀਆਂ ਚੁਗਾਠਾਂ ਗੀਆਂ ਆਹ ਜਿਹੜੀਆਂ ਜਿਸਤੀ ਚੁਗਾਠਾਂ ਚੱਲਦੀਆਂ, ਉਹਦੇ ਨਾਲ ਇਹ ਆਪਾਂ ਸਾਗਬਾਨ ਦਾ ਕੰਮ ਕੀਤਾ ਸੀਗਾ ਤੇ ਲੋਹੇ ਦੀਆਂ ਚੁਗਾਠਾਂ ਤੇ ਪਾਲਿਸ਼ ਕੀਤੀ ਸੀ, ਕਲਮ ਵਾਲੇ ਪੱਲੇ ਬਣਾਏ ਸੀ ਆਪਾਂ। ਤੇ ਆਹ ਦੇਖੋ, ਜਿਵੇਂ ਲੋਕ ਕਹਿੰਦੇ ਵੀ ਜਿਸਤੀ ਚਾਦਰ ਤੇ ਪਾਲਿਸ਼ ਨਹੀਂ ਹੁੰਦੀ, ਪਾਲਿਸ਼ ਬਹੁਤ ਵਧੀਆ ਤਰੀਕੇ ਨਾਲ ਹੁੰਦੀ ਹੈ। 3 ਸਾਲ ਹੋ ਗਏ, ਕੋਈ ਪੇਪੜੀ ਨਹੀਂ ਬਣੀ, ਵਧੀਆ ਪਾਲਿਸ਼ ਵੀ ਕਰੀ ਪਈ ਹੈ। ਆਹ ਮੇਨ ਪੱਲਾ ਜੀ। ਜੇਕਰ ਤੁਸੀਂ ਵੀ ਡਰ ਡਰ ਰਹੇ ਹੋ ਵੀ ਅਸੀਂ ਲੋਹੇ ਦੀ ਚੁਗਾਠਾਂ ਤੇ ਪਾਲਿਸ਼ ਨਾ ਕਰਾਈਏ, ਤਾਂ ਡਰਨ ਦੀ ਲੋੜ ਨਹੀਂ, ਕਰਵਾ ਲਓ, ਕੋਈ ਚੱਕਰ ਨਹੀਂ, ਵਧੀਆ ਰਹਿੰਦੇ ਪੱਲੇ। ਆਹ ਆਪਾਂ ਮੇਨ ਐਂਟਰੀ ਪੱਲਾ ਬਣਾਇਆ ਸੀਗਾ, ਸਾਰੀ ਚੁਗਾਠ ਜਿਸਤੀ ਚਾਦਰ ਦੀ ਬਣੀ ਹੋਈ ਹੈ। ਲੁੱਕ ਤੁਸੀਂ ਦੇਖ ਹੀ ਸਕਦੇ ਹੋ। ਬਾਹਰੋਂ ਤੁਹਾਨੂੰ ਕੋਠੀ ਵੀ ਦਿਖਾ ਦਿੰਦੇ ਆ। ਮੈਸਰਖਾਨਾ ਦੇ ਵਿੱਚ ਇਹ ਕੋਠੀ ਬਣੀ ਹੋਈ ਹੈ। ਆਹ ਸਾਰਾ ਕੰਮ ਆਪਣਾ ਕੀਤਾ ਹੋਇਆ ਸਾਗਬਾਨ ਦਾ ਤੇ ਬਹੁਤ ਹੀ ਸੋਹਣੇ ਢੰਗ ਤਰੀਕੇ ਨਾਲ ਮੁੰਡਿਆਂ ਨੇ ਪਾਲਿਸ਼ ਕੀਤੀ ਹੈ, ਕੋਈ ਦਿੱਕਤ ਨਹੀਂ ਆਈ।